ਸੀ ਪੀ ਆਰ ਦਾ ਫੁੱਲ ਫਾਰਮ ਹੈ ਕਾਰਡੀਓ ਪਲਮਨਰੀ ਰੈਸਸੀਟੇਸ਼ਨ।
नमस्कार, आप देख रहे हैं Yuvraj Bharat news.
ਉਸ ਵੇਲੇ ਜਿੱਥੇ ਕਿਸੇ ਧੜਕਣ ਬੰਦ ਹੋ ਗਈ ਹੈ, ਕਿਸੇ ਦਾ ਸਾਹ ਬੰਦ ਹੋ ਰਿਹਾ ਹੈ, ਉਸ ਵੇਲੇ ਆਪਾਂ ਨਾਲ ਜਾਣੀ ਜ਼ਰੂਰੀ ਹੈ ਤਾਂ ਕਿ
ये खबर आपके लिए हमारे संवाददाता जसबीर सिंह जी लेकर आए हैं।
TARNTARAN ਨੇੜੇ ਸੱਚਖੰਡ ਵਿਖੇ ਮੁਫਤ ਮੈਡੀਕਲ ਕੈਂਪ, ਇੱਕ ਹਜ਼ਾਰ ਮਰੀਜ਼ਾਂ ਦਾ ਹੋਇਆ ਇਲਾਜ।
ਨਹੀਂ ਆਉਂਦੀ ਹੈ।
TARNTARAN. ਅੱਜ TARNTARAN ਨੇੜੇ ਸੱਚਖੰਡ ਸਥਿਤ ਸੰਤ ਬਾਬਾ ਨਿਰਮਲ ਸਿੰਘ ਜੀ ਦੇ ਡੇਰੇ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਧੰਨਵਾਦ ਦਿਵਸ ਨੂੰ ਸਮਰਪਿਤ ਇੱਕ ਵਿਸ਼ਾਲ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਮੁੱਖ ਉਦੇਸ਼ ਗਰੀਬ ਅਤੇ ਲੋੜਵੰਦ ਪਰਿਵਾਰਾਂ ਨੂੰ ਮੁਫਤ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਸੀ। ਕੈਂਪ ਦੌਰਾਨ ਮਾਹਿਰ ਡਾਕਟਰਾਂ ਦੀ ਟੀਮ ਨੇ ਲਗਭਗ ਇੱਕ ਹਜ਼ਾਰ ਮਰੀਜ਼ਾਂ ਦੀ ਸਿਹਤ ਜਾਂਚ ਕੀਤੀ। ਇਸ ਮੌਕੇ ਗੁਰਦੇ, ਖੂਨ ਦੀ ਜਾਂਚ, ਹੱਡੀਆਂ ਦੇ ਦਰਦ, ਬੁਖਾਰ, ਚਮੜੀ ਰੋਗ, ਸਾਹ ਅਤੇ ਦਮੇ ਵਰਗੀਆਂ ਕਈ ਬਿਮਾਰੀਆਂ ਦਾ ਨਿਰੀਖਣ ਕੀਤਾ ਗਿਆ। ਜਾਂਚ ਉਪਰੰਤ ਸਾਰੇ ਮਰੀਜ਼ਾਂ ਨੂੰ ਲੋੜੀਂਦੀਆਂ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਤੇ ਸੰਤ ਬਾਬਾ ਨਿਰਮਲ ਸਿੰਘ ਜੀ ਦੇ ਸੇਵਕ ਬਾਬਾ ਬਲਦੇਵ ਸਿੰਘ ਨੇ ਦੱਸਿਆ ਕਿ ਮਹਿੰਗਾਈ ਦੇ ਇਸ ਦੌਰ ਵਿੱਚ ਗਰੀਬ ਲੋਕਾਂ ਲਈ ਮਹਿੰਗੇ ਟੈਸਟ ਅਤੇ ਇਲਾਜ ਕਰਵਾਉਣਾ ਬਹੁਤ ਔਖਾ ਹੈ। ਇਸੇ ਨੂੰ ਧਿਆਨ ਵਿੱਚ ਰੱਖਦਿਆਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਉਪਰਾਲਾ ਕੀਤਾ ਗਿਆ ਹੈ, ਤਾਂ ਜੋ ਕੋਈ ਵੀ ਲੋੜਵੰਦ ਵਿਅਕਤੀ ਇਲਾਜ ਤੋਂ ਵਾਂਝਾ ਨਾ ਰਹੇ ਅਤੇ ਸਿਹਤਮੰਦ ਜੀਵਨ ਬਤੀਤ ਕਰ ਸਕੇ।
ਨਹੀਂ, ਮੈਡੀਸਨ ਮੈਂ ਕੋਈ ਨਹੀਂ ਲਈ। ਵੈਸੇ ਹੀ ਮੈਂ ਇੱਕ ਮਹੀਨੇ ਵੇਲੇ ਇੱਕ ਤਿੰਨ ਇੱਕ ਦਿਨ ਨਹੀਂ, ਟੈਸਟ ਕੋਈ ਨਹੀਂ। ਇਦਾਂ ਕੁਝ ਨਹੀਂ ਫੀਲ ਹੁੰਦਾ, ਕਿਸੇ ਕਿਸੇ ਵੇਲੇ ਮਤਲਬ ਸੂਈਆਂ ਸੂਈਆਂ ਚੁੱਭਦੀਆਂ ਸਾਰੀ ਬੋਡੀ ਦੇ ਵਿੱਚ ਹੀ।
ਨੰਬਰ ਵੀ ਲਿਖਣਾ, ਫੋਨ ਨੰਬਰ, ਫੋਨ ਨੰਬਰ, ਮੈਮ ਨੰਬਰ ਲਿਖਾ ਦੋ। ਫੋਨ ਨੰਬਰ ਦਿਖਾ। ਆ ਦੋ ਦਵਾਈਆਂ ਕਹਿੰਦੇ ਦੇ ਸਹੀ ਕਰ ਗਿਆ।
ਸਮਾਗਮ ਗੁਰੂ ਗ੍ਰੰਥ ਸਾਹਿਬ ਦੇ ਸ਼ੁਕ- ਮਾਘ ਦੇ ਸ਼ੁਕਰਾਨਾ ਦਿਵਸ ਵਜੋਂ ਕਰਾਏ ਜਾ ਰਹੇ ਨੇ। ਇੱਥੇ ਸਭ ਸੰਗਤਾਂ ਸਹਿਯੋਗ ਨਾਲ, ਸੇਵਾਦਾਰ ਦੇ ਸਹਿਯੋਗ ਨਾਲ ਇਹ ਸਮਾਗਮ ਕਰਵਾਏ ਜਾ ਰਹੇ ਨੇ, ਜਿਸ ਵਿੱਚ ਰਾਗੀ ਜਥੇ ਢਾਡੀ ਕਵੀਸ਼ਰ ਕਥਾਵਾਚਕ ਆ ਕੇ ਗੁਰੂ ਜਸ ਨੇ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਨਾਲ ਇੱਥੇ ਫ੍ਰੀ ਕੈਂਪ ਵੀ ਲਗਾਏ ਜਾ ਰਹੇ ਨੇ, ਮੈਡੀਕਲ ਕੈਂਪ, ਜਿਸ ਵਿੱਚ ਡਾਕਟਰ ਸੰਜੀਵ ਅਰੋੜਾ ਜੀ ਆ ਕੇ ਫ੍ਰੀ ਦਵਾਈਆਂ, ਫ੍ਰੀ ਇਲਾਜ ਕਰਨਗੇ ਸੰਗਤਾਂ ਦੇ ਜੀ।
ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਹੈ?
ਇੱਥੇ ਥਾਇਰਾਇਡ ਦਾ ਇਲਾਜ ਜੀ, ਹਾਰਟ ਦੀਆਂ ਬਿਮਾਰੀਆਂ, ਦਿਲ ਦੀਆਂ ਦਾ, ਅੱਖਾਂ ਦਾ, ਕੰਨਾਂ ਦਾ, ਹਰ ਬਿਮਾਰੀ ਦਾ ਇਲਾਜ ਇੱਥੇ ਵੇਖਿਆ ਜਾ ਕੀਤਾ ਜਾ ਰਿਹਾ ਜੀ ਅੱਜ।
ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਜਿਹੜੇ ਨਕਲੀ ਡੇਰੇ ਖੋਲ੍ਹੇ ਜਾ ਰਹੇ ਜਾਂ ਪਖੰਡੀ ਬਾਬਿਆਂ ਮਗਰ ਜਾ ਰਹੇ ਆ?
ਪਖੰਡੀ ਬਾਬਿਆਂ ਦਾ ਜੋ ਅੱਜ ਦੌਰ ਚੱਲਿਆ ਪਿਆ, ਜਿੱਥੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ, ਤਾਂ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਨੇ, ਗਲ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਬੱਗ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਇਹ ਠੱਗਾਂ ਦੀਆਂ ਦੁਕਾਨਾਂ ਖੁੱਲੀਆਂ, ਲੋਕ ਜਾ ਕੇ ਉੱਥੇ ਭਰਮ ਜਾਂਦੇ ਨੇ ਤੇ ਗੁਰੂ ਦਾ ਰਾਹ ਛੱਡ ਕੇ, ਜਦ ਕਿ ਸਭ ਕੁਝ ਕਿੱਥੋਂ ਦਾਤਾਂ ਮਿਲਣੀਆਂ ਹਨ? ਗੁਰੂ ਦੇ ਚਰਨਾਂ ਵਿੱਚੋਂ ਮਿਲਣੀਆਂ ਨੇ। ਪਰ ਇਹ ਸਿਆਣੇ ਲੋਕ ਗੁਰੂ ਤੱਕ ਲੋਕਾਂ ਨੂੰ ਜਾਣ ਨਹੀਂ ਦਿੰਦੇ, ਆਪਣੇ ਲਾਲਚ ਵਾਸ ਲਾਲਚ ਕਰਕੇ, ਮਾਇਆ ਦੇ ਲਾਲਚ ਕਰਕੇ ਲੋਕਾਂ ਨੂੰ ਭਰਮਾਉਂਦੇ ਨੇ, ਭੋਲੇ ਭਾਲੇ ਲੋਕਾਂ ਨੂੰ। ਤੇ ਅੱਜ ਲੋੜ ਹੈ ਗੁਰੂ ਗ੍ਰੰਥ ਸਾਹਿਬ ਦੇ ਚਰਨੀ ਲੱਗੀਏ, ਚਰਨੀ ਲਾ ਕੇ ਗੁਰਬਾਣੀ ਨੂੰ ਪੜ੍ਹ ਕੇ, ਵਿਚਾਰ ਕੇ ਤੇ ਆਪਣਾ ਜੀਵਨ ਸਵਾਰੀਏ।
ਨੂੰ ਜਿਹੜਾ ਹੈਗਾ ਨਾਲ ਅੱਜ ਅਸੀਂ ਇੱਥੇ ਦੋ ਸੌ ਪੇਸ਼ੈਂਟ ਦਾ ਥਾਇਰਾਇਡ ਫ੍ਰੀ ਕਰ ਰਹੇ ਹਾਂ। ਰੈਨਬੈਕਸੀ ਦਾ ਕੈਂਪ ਹੈ ਸਾਡਾ ਇਹ ਵਾਲਾ। ਨੰਬਰ ਦੋ, ਬਾਇਓਥੈਸੀਮੀਟਰ ਦਾ ਕੈਂਪ ਲੱਗਾ ਹੋਇਆ ਹੈ, ਬੋਨ ਮਿਨਰਲ ਡੈਂਸਿਟੀ ਕੈਂਪ ਹੈ। ਹਰ ਟੈਸਟ ਤਿੰਨ ਤਿੰਨ ਚਾਰ ਚਾਰ ਹਜ਼ਾਰ ਦਾ ਟੈਸਟ ਹੈ, ਫ੍ਰੀ ਕਰ ਰਹੇ ਹਾਂ। ਅਨਲਿਮਟਿਡ ਸ਼ੂਗਰ ਕਰ ਰਹੇ ਹਾਂ, ਦਵਾਈ ਦਾ ਸੈਂਪਲ ਦੇ ਰਹੇ ਹਾਂ, ਈ ਸੀ ਜੀ ਕਰ ਰਹੇ ਹਾਂ। ਇਸ ਪਿੱਛੇ ਇੱਕ ਜੋ ਸਾਡਾ ਹੈਲਥ ਦੀ ਡੈਫੀਨੇਸ਼ਨ ਹੈ, ਸਰੀਰਕ, ਮਾਨਸਿਕ ਤੇ ਸਮਾਜਿਕ ਵਿਕਾਸ। ਇੱਥੇ ਆ ਕੇ ਲੱਗਦਾ ਹੈ ਕਿ ਹਰ ਪੇਸ਼ੈਂਟ ਨੂੰ ਸਰੀਰਕ, ਮਾਨਸਿਕ ਤੇ ਬਾਬਾ ਜੀ ਦੇ ਸਹਿਯੋਗ ਨਾਲ ਪੂਰਾ ਸਮਾਜਿਕ ਵਿਕਾਸ ਵੀ ਨਾਲ ਕਰ ਰਹੇ ਹਾਂ, ਮਾਨਸਿਕ ਵਿਕਾਸ ਵੀ ਉਹਨਾਂ ਦਾ ਹੋ ਰਿਹਾ ਜਿਹੜਾ ਹੈਗਾ ਨਾਲ ਹੀ। ਤਾਂ ਇੱਥੇ ਆ ਕੇ ਇੱਕ ਆਤਮਿਕ ਸ਼ਾਂਤੀ ਮਿਲਦੀ ਆ। ਬਹੁਤ ਸਾਡੀ ਸਾਡੀ ਟੀਮ, ਲਹਿਰੀ ਸਾਹਿਬ, ਨਿਰਮਲ ਭਾਜੀ, ਰਾਜਨ ਭਾਜੀ ਔਰ ਸਾਰੇ ਸਾਰੇ ਨਾਮ, ਸਾਰੇ ਪਰਿਵਾਰ ਦੇ ਜੀ ਇੱਥੇ ਹੈਗੇ ਆ। ਔਰ ਇੱਥੇ ਆ ਕੇ ਸਾਰਿਆਂ ਦੀ ਟੀਮ ਬਹੁਤ ਹੀ ਮਿਹਨਤ ਨਾਲ ਕੰਮ ਕਰਦੀ ਹੈ ਔਰ ਸਾਰਾ ਦਿਨ ਜਿਹੜੀ ਸੰਗਤ ਆਈ ਜਾਂਦੀ ਹੈ, ਉਹਨਾਂ ਦੀ ਸੇਵਾ, ਕੈਂਪ ਦੀ ਸੇਵਾ ਔਰ ਸਾਰੇ ਹੀ ਇੱਥੇ ਜਿਹੜਾ ਹੈਗਾ ਸਾਨੂੰ ਬਹੁਤ ਬਹੁਤ ਸਹਿਯੋਗ ਸਾਰੇ ਤੋਂ ਮਿਲਦਾ ਹੈ।
ਕਿੰਨੇ ਕੁ ਮਰੀਜ਼ ਆਉਂਦੀ ਸੁਬਾਹ ਹੁਣ ਇਹਦੇ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਚੈੱਕ ਹੋ ਰਿਹਾ?
ਦੇਖੋ, ਇੱਥੇ ਅਸੀਂ ਇੱਕ ਜਨਰਲ ਕੈਂਪ ਰੱਖਣੇ ਜਿਹਦੇ 'ਚ ਆਪਾਂ ਮੈਕਸਿਮਮ ਬਿਮਾਰੀਆਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਨੇ ਆ। ਇੱਥੇ ਆਪਾਂ ਅਨਲਿਮਟਿਡ ਈ ਸੀ ਜੀ ਕਰ ਰਹੇ ਹਾਂ, ਦਿਲ ਦੇ ਰੋਗੀ ਚੈੱਕ ਕਰ ਰਹੇ ਹਾਂ, ਥਾਇਰੋਇਡ ਬਾਕੀ ਦਾ ਟੈਸਟ ਜਿਹੜਾ ਹੁੰਦਾ ਢਾਈ ਤਿੰਨ ਚਾਰ ਸੌ ਟੈਸਟ ਹੁੰਦਾ, ਉਹ ਫ੍ਰੀ ਕਰ ਰਹੇ ਹਾਂ ਦੋ ਸੌ ਪੇਸ਼ੈਂਟ ਦਾ। ਹੱਡੀਆਂ ਦੇ ਪੇਸ਼ੈਂਟ ਇਸ ਤੇ ਬਹੁਤ ਜ਼ਿਆਦਾ ਵੱਧ ਚੁੱਕੇ ਹਨ, ਉਹਨਾਂ ਦਾ ਬੋਨ ਮਿਨਰਲ ਡੈਂਸਿਟੀ ਟੈਸਟ ਕਰ ਰਹੇ ਹਾਂ ਜਿਹੜਾ ਤਿੰਨ ਤੋਂ ਚਾਰ ਹਜ਼ਾਰ ਦਾ ਟੈਸਟ ਹੈ। ਬਾਇਓਥੈਸੀਮੀਟਰ ਟੈਸਟ ਕਰ ਰਹੇ ਹਾਂ ਤਾਂ ਕਿ ਸ਼ੂਗਰ ਦੇ ਰੋਗੀ ਜਾਂ ਇਹੋ ਜਿਹੇ ਕਿਸੇ ਵੀ ਲੋਕ ਜਿਨ੍ਹਾਂ ਨੂੰ ਪੈਰਾਂ 'ਚ ਸੁੰਨ ਹੈ, ਪੈਰਾਂ 'ਚ ਨਸਾਂ ਵੀਕ ਹੈ, ਉਹ ਕੈਂਪ ਉਹ ਸਾਰਾ ਟੈਸਟ ਕਰ ਰਹੇ ਹਾਂ। ਸ਼ੂਗਰ ਅਨਲਿਮਟਿਡ ਕਰ ਰਹੇ ਹਾਂ ਔਰ ਸ਼ੂਗਰ ਦਾ ਆਪਾਂ ਪਲਾਨ ਸਾਡਾ ਡਿਟੈਕਸ਼ਨ ਕੈਂਪ ਤਾਂ ਕਿ ਮੈਕਸਿਮਮ ਲੋਕਾਂ ਦੀ ਕਰੀਏ ਔਰ ਲੋਗੋਂ ਉਹ ਲੋਕ ਫਾਈਂਡ ਕਰੀਏ ਜਿਨ੍ਹਾਂ ਨੂੰ ਸ਼ੂਗਰ ਹੈਗੀ, ਪਤਾ ਨਹੀਂ ਹੈਗਾ ਕਿਸੇ ਹਾਲਤ 'ਚ। ਉੱਦਾਂ ਹੀ ਥਾਇਰੋਇਡ ਡਿਟੈਕਸ਼ਨ ਕੈਂਪ ਰੱਖਿਆ ਆਪਾਂ ਕਿ ਮੈਕਸਿਮਮ ਲੋਕਾਂ ਦਾ ਕਰੀਏ ਤਾਂ ਕਿ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹ ਥਾਇਰੋਇਡ ਆਪਾਂ ਕਰ ਸਕੀਏ ਨਾਲ ਜਿਹੜਾ ਹੈਗਾ ਨਾਲ। ਔਰ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਵਾਲ ਗਿਰਦੇ ਹੈ, ਜਿਹਨਾਂ ਨੂੰ ਹਾਰਮੋਨਸ ਦੀ ਚੇਂਜਿਸ ਹੈ, ਇਸ ਵਿੱਚ ਬਹੁਤ ਸਾਰੀ ਇਹੋ ਜਿਹੇ ਅਲੱਗ-ਅਲੱਗ ਅਲੱਗ-ਅਲੱਗ ਬਿਮਾਰੀਆਂ ਵਿੱਚ ਵੀ ਆਪਾਂ ਥਾਇਰੋਇਡ ਨੂੰ ਐਤਕੀ ਪਲਾਨ ਕੀਤਾ ਕਿ ਆਪਾਂ ਉਹਨਾਂ ਦਾ ਥਾਇਰੋਇਡ ਚੈੱਕ ਕਰੀਏ ਨਾਲ। ਤੇ ਇਸ ਪਿੱਛੇ ਅਨਲਿਮਟਿਡ ਕੈਂਪ ਹੈ ਸਾਡਾ ਔਰ ਸਾਨੂੰ ਸਹਿਯੋਗ ਸਾਰਾ ਪਿੰਡ ਦਾ ਵੀ ਸਹਿਯੋਗ ਮਿਲਦਾ, ਆਸ-ਪਾਸ ਦੇ ਗਾਵਾਂ ਤੋਂ ਵੀ ਬਹੁਤ ਲੋਕ ਆਉਂਦੇ ਆ ਔਰ ਬਹੁਤ ਸਾਰੇ ਲੋਕ ਐਵੇਂ ਹਰ ਸਾਲ ਵੇਟ ਕਰਦੇ ਵੀ ਕੈਂਪ ਲੱਗੇਗਾ ਤੇ ਆਪਾਂ ਕੁਛ ਟੈਸਟ ਵਗੈਰਾ ਕਰਾਵਾਂਗੇ ਨਾਲ ਜਿਹੜਾ। ਔਰ ਟੈਸਟ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਸੁਵਿਧਾ ਪ੍ਰੋਵਾਈਡ ਕਰਨੇ ਆ, ਜਿਹਦੇ 'ਚ ਅਸੀਂ ਉਹਨਾਂ ਨੂੰ ਫ੍ਰੀ ਦਵਾਈਆਂ ਵੀ ਦਿੰਦੇ ਆ। ਸਮੇਂ-ਸਮੇਂ ਤੇ ਉਹ ਸਾਰੇ ਜਿਹੜੇ ਸਾਡੇ ਇਸ ਡੇਰੇ ਨਾਲ ਜੁੜੇ ਸੰਗਤ ਹੈ, ਪਰਿਵਾਰ ਦੇ ਜੀ ਹੈ, ਉਹਨਾਂ ਦੇ ਵੀ ਆਪਾਂ ਕੈਂਪ ਵਗੈਰਾ ਫ੍ਰੀ ਕਰਦੇ ਹਾਂ।